ਵੈਲੂਜੀ ਕਾ ਖਾਲਸਾ ਵੈਲੂਜੀ ਕੀ ਫਤਿਹ ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ ਟ੍ਰੈਂਡ ਮੀਡੀਆ 'ਚ ਜਿਹੜਾ ਉਹ ਪੰਡਿਤ ਪ੍ਰਚਾਰ ਵੀ ਕਈਆਂ ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਪੰਡਿਤ ਪ੍ਰਚਾਰ ਇਧਰ ਤੇ ਸ਼ੁਰੂ ਕਰ ਲਿਆ ਪਰ ਦੂਜੇ ਪਾਸੇ ਜੋ ਕੰਗੜਾ ਰਣੋਤ ਨੇ ਕਾਲਰ ਦਾ ਬੁਲਾ ਕੇ ਆ ਜਾ ਜਿਆਨਾ ਉਹ ਖਾਲਸਤਾਨੀ ਕਹਿ ਰਹੇ ਆਤਵਾਦੀ ਕਹਿ ਰਹੀ ਆ ਜੇ ਤਾਂ ਲੰਗਰ ਲਾਈ ਜਾਈਏ ਇਹਨਾਂ ਦੇ ਜਸ ਗਾਈਏ ਜਾਈਏ ਫਿਰ ਹੀ ਮਤਲਬ ਭਗਤ ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫੇਰ ਅਸੀਂ ਅਤਵਾਦੀ ਹੋ ਗਏ ਅਸੀਂ ਉਗਰਵਾਦੀ ਹੋ ਗਏ ਅਸੀਂ ਖਾਲਸਤਾਨੀ ਹੋ ਗਏ ਇਹ ਸੱਚੀ ਮੁੱੱਚੀ ਸੋਚਣਾ ਚਾਹੀਦਾ ਵਾ ਉਹ ਆਪਣੇ ਬੀਬੀ ਕੁਲਿੰਦਰ ਕੌਰ ਨੇ ਭੈਣ ਨੇ ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ 15 ਸਾਲ ਦੀ ਬੇਦਾਗ ਜਿਹੜੀ ਜ਼ਿੰਦਗੀ ਜੀ ਆ ਉਹਦੇ ਵਿੱਚ ਉਹਨੇ ਕੰਗਣਾ ਰਨੌਤ ਨੂੰ ਉਹਦਾ ਪਰਸ ਉਹਦਾ ਮੋਬਾਈਲ ਉਹ ਟ੍ਰੇਜ ਰੱਖਣ ਲਈ ਕਿਹਾ ਸੀਗਾ ਵੀ ਟ੍ਰੇਜ ਰੱਖ ਦਿਓ ਮੈਡਮ ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ ਹੈ ਜੀ ਸਕੈਨਰ ਹੋਣੀ ਆ ਕਿਉਂਕਿ ਮੈਂ ਮੈਂ ਮੁਹਾਲੀ ਦੇ ਵਿੱਚ ਮੈਂ ਤੇ ਮੇਰੀ ਇਹ ਡਿਊਟੀ ਵੱਲਦੀ ਆ ਕਿ ਮੈਂ ਸਾਰਾ ਕੁਝ ਸਕੈਨ ਕਰਕੇ ਇਥੋਂ ਲੰਘਾਵਾਂ ਪਰ ਇਹਦੇ باوجود ਜੋ ਬੀਬੀ ਕੰਗਣਾ ਨੇ ਬੋਲਿਆ ਉਹਦਾ ਉਹ ਹੀ ਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਹਦਾ ਮਾਵਾ ਭੈਣਾਂ ਨੂੰ 100-100 ਰੁਪਏ ਦੀ ਝਾੜੀ ਦਾ ਦੱਸ ਰਹੀ ਅੱਜ ਪਰਿਵਾਰ ਦੇ ਨਾਲ ਮਿਲੇ ਆ ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨਹੀਂ ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ ਇੱਥੇ ਹੜਾਂ ਦੇ ਵਿੱਚ 10-10 ਫੁੱਟ ਪਾਣੀ ਵੀ ਰਿਹਾ ਇਹਦੇ باوجود ਵੀ ਭਾਵੇਂ ਕਿੰਨਾ ਤੇ ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਣਾ ਪੈ ਰਿਹਾ ਵਾ ਪਰਿਵਾਰ ਨੂੰ ਪਰ ਇਹਦੇ باوجود ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਪੂਰਾ ਪੰਜਾਬ ਪੂਰਾ ਵਿਸ਼ਵ ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫੋਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ ਉਸ ਭੈਣ ਨੂੰ ਨਿਆਂ ਵੀ ਦਿਵਾਵਾਂਗੇ ਉਹਦੀ ਨੌਕਰੀ ਵੀ ਬਣ ਕਰਾ ਰਹਿੂਗੀ ਔਰ ਕੁਲਵਿੰਦਰ ਚੜ੍ਹਦੀ ਕਲਾ ਦੇ ਵਿੱਚ ਰਹੂਗੀ ਧੰਨਵਾਦ ਵਰਗੁਜੀ ਕਾ ਖਾਲਸਾ ਵਰਗੁਜੀ